ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋਸਤੋ, ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸ ਦੇਣਾ, ਬਿਲਕੁਲ ਸਸਤੇ ਮੁੱਲ ਦੀਆਂ ਪੰਜ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋ ਤੋਕੜ ਗੱਭਣ ਚੈੱਕ ਪਾਸ ਹੈ। ਆਹ ਕੱਲੀ ਤੋਕੜ ਪਰ ਦੁੱਧ ਸੱਜਰ ਜਿੰਨਾ ਇਹਦੇ ਥੱਲੇ। ਇੱਕ ਉਧਰ ਤਾਜੀ ਸੂਈ ਸੱਜਰ ਵਹਿੜ ਖੜੀ ਆ, ਆਹ ਦੋ ਤੋਕੜ ਗੱਭਣਾ ਤੇ ਆਹ ਵਹਿੜ ਥੱਲੇ ਵੀ ਬਾਈ ਕਹਿੰਦਾ ਸੱਜਰ ਜਿੰਨਾ ਦੁੱਧ ਆ, ਤਿਆਰ ਹੋਊ। ਕੰਡੇ ਤੇ ਜੋਖ ਲਿਓ ਦੋ ਟਾਈਮ ਤਿੰਨ ਟਾਈਮ, ਉਹ ਤੁਹਾਡੀ ਮਰਜ਼ੀ ਆ। ਭਾਵੇਂ ਕੋਈ ਆਨਲਾਈਨ ਖਰੀਦ ਲੇ, ਭਾਵੇਂ ਕੋਈ ਚਾਰ ਟਾਈਮ ਕੰਡੇ ਤੇ ਜੋਖ ਕੇ ਲੈ ਜੇ। ਦੋ ਤੋਕੜਾ ਗੱਭਣਾ ਚੈੱਕ ਪਾਸ, ਆਹ ਤਾਜੀ ਸੂਈ ਆ। ਇੱਕ ਲਾਸਟ ਤੇ ਵਹਿੜ ਤੋਕੜਾ ਸੱਜਰ ਜਿੰਨਾ ਦੁੱਧ ਆ, ਉਹਦੇ ਥੱਲੇ ਵੀ ਸੱਜਰ ਜਿੰਨਾ ਦੁੱਧ ਆ। ਪੰਜ ਜਾਨਵਰ ਆ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ,
ਨਾਮ ਮਨਜਿੰਦਰ ਸਿੰਘ, ਸਨ of Ram Singh, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ।
Phone number.
ਨਾ ਅਠਾਨਵੇਂ ਇੱਕ ਸੌ ਤਰਤਾਲੀ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ।
ਇਹ ਤੋਂ ਹੀ ਸ਼ੁਰੂ ਕਰ ਮਨਜਿੰਦਰ।
ਬਾਈ ਪਹਿਲਾ ਸੂਆ ਵੱਛੀ ਸੂਈ ਆ, ਅੱਜ ਸੂਈ ਨੂੰ ਹੋ ਗਿਆ ਚੌਥਾ ਦਿਨ,
ਹੂੰ ਜਿਹੜਾ ਬੋਲਾ ਚੋ ਲੈਣਾ, ਜਿਹੜਾ ਦੁੱਧ ਪਿਆ ਦੂ ਕਿੰਨਾ
ਬਾਰਾਂ ਤੋਂ ਬਾਹਰ ਹੋਊਗਾ ਜੀ। ਦੁੱਧ ਤਾਂ ਮਾਲਕ ਨੇ ਕਹਿੰਦੇ ਵੀ ਚੰਗੇ ਸੀਮਨ ਦੀ ਬਾਈ ਤੇਈ ਕਿਲੋ ਚਵਾ ਦੂਗੀ, ਮੰਨ ਕੇ ਅਠਾਰਾਂ ਸੋਲਾਂ ਸਤਾਰਾਂ ਕਿਲੋ ਦਾ ਚਵਾ ਦੂ ਬਾਈ।
ਸੂਆ
ਪਹਿਲਾ ਸੂਆ, ਦੋ ਦੰਦ ਮੂੰਹ,
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦੇ,
ਬਾਹਠ ਹਜ਼ਾਰ ਰੁਪਇਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਕੱਢ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਪਹਿਲਣ ਵੱਛੀ ਆ, ਜੀ ਤੋਂ ਲਈ ਉਹ ਕਹਿੰਦਾ ਚੰਗੇ ਸੀ ਬਣਦੀ ਆ। ਬਾਕੀ ਵੈੜ ਤਾਂ ਤੁਹਾਡੇ ਸਾਹਮਣੇ, ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ, ਤੁਸੀਂ ਆ ਕੇ ਵੇਖ ਹੀ ਲੈਣੇ ਆ। ਲੰਮੀ ਬੂਥੀ ਦੀ ਆ, ਛੋਟਾ ਕੰਨ ਹੈ, ਘੋੜੀ ਵਰਗੀ ਵੱਛੀ, ਚਾਰਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਤੋਂ ਬਾਹਰ ਬੌਲੀ ਇਹਦੇ ਥੱਲੇ ਤਿਆਰ ਹੈ। ਹੁਣ ਅੱਗੇ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਭੈਣ ਭਰਾ ਵੱਧ ਫੀਡ ਪਾਲੂ ਹੋ ਸਕਦਾ ਵੀਹ ਕਿਲੋ ਚੋਲੇ, ਉਹ ਤੁਹਾਡੀ ਸੇਵਾ ਹੈ। ਬਾਹਠ ਹਜ਼ਾਰ ਮੁੱਲ, ਕੋਈ ਪੰਜ ਲਾਓ ਪੰਜਾਹ ਲਾਓ, ਕੋਈ ਚੱਕਰ ਨਹੀਂ। ਇੱਕ ਮੈਂ ਤੁਹਾਨੂੰ ਵੀਰ ਦੀ ਖਾਸੀਅਤ ਦੱਸ ਦਿੰਦਾ, ਜਿਹੜੀ ਵੀਰ ਆਹ ਗੱਲ ਕਹਿੰਦਾ ਕੋਈ ਪੰਜ ਮਤਲਬ ਥੋੜੇ ਲਾਓ ਬਾਹਲੇ ਲਾਓ ਕੋਈ ਗੱਲ ਨਹੀਂ, ਜਿੱਥੇ ਸੌਦਾ ਹੋ ਗਿਆ ਜਿਹੜੇ ਵੀ ਜਾਨਵਰ ਦਾ ਉਹ ਪਸ਼ੂ ਬਾਈ ਕਹਿੰਦਾ ਆਪਾਂ ਦੇ ਦੇਣਾ।
ਬਾਈ ਜੀ ਉਵੇਂ ਠੰਡੀ ਠੰਡੀ ਬਹੁਤ ਆ, ਦੋਨੋਂ ਦੋਨੇ ਪਾਸੇ ਬਹਿ ਕੇ ਚਲੋ। ਥੋੜਾ ਜਿਹਾ ਨਿਆਣਾ ਪਾਉਣ ਲੱਗੇ, ਬੱਚਾ ਛੱਡ ਕੇ ਨਿਆਣਾ ਪਾਉਂਦੀ ਆ, ਵੀ ਆਪਾਂ ਕਹਿ ਦਈਏ ਬੱਚਾ ਮਰ ਜੂ, ਬੱਚੇ ਤੋਂ ਬਿਨਾਂ ਥੋੜਾ ਬੱਚੇ ਦਾ ਕਰਦੀ ਜਾਂਦੇ ਆ, ਬੱਚਾ ਛੱਡ ਕੇ ਨਿਆਣਾ ਪਾਉਣੇ ਆ, ਜਮਾਂ ਪੋਲੀ ਰੂ ਵਰਗੀ।
ਠੀਕ ਹੈ, ਬੱਚੇ ਦਾ ਕਰਦੀ ਆ। ਚਵਾਈ ਕਿਵੇਂ ਆ ਦੋਸਤੋ? ਚਵਾਈ ਪੋਲੀ ਆ ਜਮਾਂ, ਰੂੰ ਵਰਗੀ ਧਾਰ ਹੈ। ਬਾਰਾਂ ਕਿਲੋ ਤੋਂ ਬਾਹਰ ਬੌਲੀ ਹੈਗੀ ਆ, ਵੀਹ ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ। ਪਹਿਲਣ ਵੱਛੀ ਆ, ਖੁੱਲਾ ਪਿਆ ਦੇਣਾ। ਬਾਹਠ ਹਜ਼ਾਰ ਮੁੱਲ, ਮਾਨਤਾਨ ਹੋ ਜੂ। ਆਧੀ ਚਵਾਈ ਵਾਲਾ ਥਣ, ਹਵਾਨਾ ਸਾਰਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ। ਬਾਕੀ ਐਡੀ ਵੱਛੀ ਜੇ ਵੀਹ ਕਿਲੋ ਦੁੱਧ ਨਹੀਂ ਦਿੰਦੀ ਫਿਰ ਭਰਾਵੋ ਤੁਹਾਨੂੰ ਵੀ ਪਤਾ ਦੇਣਾ ਵੀ ਕੀ ਨੇ ਆ। ਉਹ ਤੁਹਾਡੀ ਸੇਵਾ, ਅਠਾਰਾਂ ਚੋਣਾ, ਸੋਲਾਂ ਚੋਣਾ, ਦਸ ਕਿਲੋ ਚੋਣਾ, ਉਹ ਅੱਗੇ ਤੁਹਾਡੀ ਸੇਵਾ। ਅੱਜ ਬਾਰਾਂ ਤੋਂ ਬਾਹਰ ਬੌਲੀ ਹੈਗੀ ਆ, ਜਿਹੜੇ ਹਿਸਾਬ ਨਾਲ ਬੌਲੀ ਬਾਰਾਂ ਤੋਂ ਬਾਹਰ ਹੈ, ਵੱਛੀ ਪਲੀ ਬਹੁਤ ਆ, ਕੱਦ ਵੱਡਾ, ਪਹਿਲਾਂ ਨਾ ਦੋਂਦੀ ਆ ਮੂੰਹ ਤੋਂ, ਉਹ ਹਿਸਾਬ ਨਾਲ ਅਠਾਰਾਂ ਵੀਹ ਕਿਲੋ ਦੁੱਧ ਬਾਹਲਾ ਨਹੀਂ, ਖੁੱਲਾ ਪਿਆ ਦੂਗੀ, ਪਿਆਊਗੀ ਸੇਵਾ ਨਾਲ। ਦੋ ਨੰਬਰ ਤੇ ਆ ਜਾ ਬਾਈ,
ਬਾਈ ਦੋ ਨੰਬਰ ਅੱਜ ਸਵੇਰੇ ਆਈ ਆ ਤੇ ਪੰਜਾਂ ਮਹੀਨੇ ਚੈੱਕ ਪਾਸ ਆ ਤੇ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਜੋਖਣ ਵਾਲਾ ਜਿਹੜਾ ਹੈਗਾ।
ਨਿੱਕਾ ਜਿਹਾ ਮੁੱਲ।
ਪੰਤਾਲੀ ਹਜ਼ਾਰ ਕਰ ਦਾਂਗੇ ਫੁੱਲ ਮਾਣ ਤਾਂ।
ਦੋਸਤੋ ਸੁਬਾਹ ਹੀ ਬਾਈ ਕਹਿੰਦਾ ਆਈ ਆ, ਗਿਆਰਾਂ ਕਿਲੋ ਦੁੱਧ ਕੰਡੇ ਵਾਲਾ, ਪੰਜਾਂ ਦੀ ਗੱਭਣ ਹੈ, ਚੈੱਕ ਪਾਸ ਹੈ, ਜਿਹਦੇ ਪਸੰਦ ਆਊ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਚਾਲੀ ਤੇ ਪੰਜ ਪੰਤਾਲੀ ਇਹਦਾ ਮੁੱਲ ਹੈ ਤੇ ਵਿੱਚੋਂ ਛੋੜ ਛੱਪਾ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ, ਉਹ ਸਾਰੇ ਨਗਾਂ 'ਚ ਹੀ ਹੋ ਜੂ। ਵੈੜ ਇੱਕ ਨੰਬਰ ਵੀ ਵੱਡੀ ਆ, ਵੈੜ ਦੋ ਨੰਬਰ ਵੀ ਵੱਡੀ ਆ, ਪੰਜਾਂ ਦੀ ਗੱਭਣ, ਚੈੱਕ ਪਾਸ, ਗਿਆਰਾਂ ਕਿਲੋ ਦੁੱਧ ਹੈ ਜਿਹੜਾ ਤੁਸੀਂ ਭਾਂਡੇ 'ਚ ਮੈਨ ਲੈਣਾ। ਡੱਬਾ ਬਾਲਟੀ ਲਿਆਓ, ਲੀਟਰਾਂ ਨਾਲ ਮੈਨ ਲਿਓ, ਦੋ ਟਾਈਮ ਭਾਵੇਂ ਤਿੰਨ ਟਾਈਮ। ਪੰਤਾਲੀ ਹਜ਼ਾਰ ਮੁੱਲ, ਮਾਨਤਾਨ ਹੋ ਜੂ। ਤੇ ਵੈੜ ਯਾਰ ਆ ਵੀ ਬਹੁਤ ਚੰਗੀ ਆ, ਜੇ ਕਿਸੇ ਨੇ ਤਾਜੀ ਸੂਈ ਲੈਣੀ ਆ, ਘੋੜੀ ਵਰਗੀ ਵੱਛੀ ਆ। ਬਾਹਠ ਹਜ਼ਾਰ ਇਹਦਾ ਮੁੱਲ ਹੈ, ਮਾਨਤਾਨ ਮੌਕੇ ਤੇ ਆਏ ਗਏ ਭੈਣ ਭਰਾ ਦਾ ਹੋ ਜੂ। ਕੱਦ ਵੱਡਾ, ਵਜਨ ਬਹੁਤ ਆ, ਤੋਕੜ ਗੱਭਣ, ਪੰਤਾਲੀ ਦੀ, ਗਿਆਰਾਂ ਕਿਲੋ ਦੁੱਧ, ਪੰਜਾਂ ਦੀ ਗੱਭਣ। ਤਿੰਨ ਨੰਬਰ ਮਨਜਿੰਦਰ।
ਬਾਈ ਇਹ ਚਾਰਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਅੱਠ ਕਿਲੋ ਦੁੱਧ ਆ, ਸੱਤ ਨੂੰ ਕੋਈ ਹੱਥ ਵੀ ਨਾ ਲਾਵੇ ਤੇ ਚਵਾਈ ਬਹੁਤ ਪੋਲੀ ਆ।
ਕਿੰਨੇ ਕਿੰਨੇ ਦੀ?
ਇਹਦਾ ਚਾਲੀ ਹਜ਼ਾਰ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਦੋਸਤੋ ਚਾਰਾਂ ਦੀ ਗੱਭਣ, ਅੱਠ ਕਿਲੋ ਦੁੱਧ ਆ, ਸੱਤ ਕਿਲੋ ਦੁੱਧ ਨੂੰ ਤਾਂ ਕੋਈ ਥਣਾਂ ਨੂੰ ਵੀ ਹੱਥ ਵੀ ਨਾ ਲਾਵੇ। ਅਗਲੇ ਦੇ ਘਰ ਦੀ ਬਾਈ ਕਹਿੰਦਾ ਗਾਰੰਟੀ ਦੇ ਦੂੰ, ਇੱਥੇ ਕੋਈ ਚੋ ਕੇ ਲੈ ਜਾਣਾ, ਅੱਠ ਕਿਲੋ ਮੰਨ ਕੇ ਆ ਜੇ, ਅਗਲੇ ਦੇ ਘਰ ਦੀ ਸੱਤ ਦੀ ਵੀ ਗਾਰੰਟੀ ਆ। ਬਾਈ ਕਹਿੰਦਾ ਕਿਲੋ ਘੱਟ ਮੰਨ ਲਏ ਅਗਲਾ। ਚਾਲੀ ਹਜ਼ਾਰ ਇਹਦਾ ਮੁੱਲ ਹੈ। ਪਹਿਲੀਆਂ ਤਿੰਨੇ ਵਹਿੜਾਂ ਵੱਡੀਆਂ, ਵਹਿੜ ਚਾਰ ਨੰਬਰ ਵੀ ਵੱਡੀ, ਮਤਲਬ ਚਾਰੇ ਵਹਿੜਾਂ ਕੱਦ 'ਚ ਵੱਡੀਆਂ। ਆਏ ਨਾ ਹੋਊ ਕੋਈ ਨਿੱਕੀ ਗੋਡੇ ਕੇ ਜਿੱਡੀ ਵਹਿੜ ਹੋਊ, ਜਿਵੇਂ ਹਿਮਾਚਲ ਵਾਲੀਆਂ ਜਰਸੀਆਂ ਕਈ ਨਿੱਕੀਆਂ ਜਿਹੀਆਂ ਹੁੰਦੀਆਂ, ਏਡੀ ਵਹਿੜ ਨਹੀਂ, ਸਾਰੀਆਂ ਵੱਡੀਆਂ। ਚਾਰਾਂ ਦੀ ਗੱਭਣ, ਚਾਲੀ ਹਜ਼ਾਰ ਮੁੱਲ, ਅੱਠ ਕਿਲੋ ਦੁੱਧ। ਅੱਗੇ ਮਨਜਿੰਦਰ।
ਬਾਈ ਇਹ ਗਰਲੈਂਡੋ ਨਸਲ ਦੀ ਆ, ਰਾਜਸਥਾਨ ਦੀ ਵੱਡੀ ਵੈੜ, ਚਵਾ ਪਸਮਾ ਦੀ ਓਕੇ ਆ, ਪੰਦਰਾਂ ਕਿਲੋ ਦੁੱਧ ਕੰਡੇ ਵਾਲਾ, ਕੋਈ ਚੌਦਾਂ ਨੂੰ ਹੱਥ ਨਾ ਲਾਵੇ, ਆਪਣੀ ਗਾਰੰਟੀ ਆ।
ਕਿੰਨੇ ਦੀ?
ਇਹਦਾ ਚੁਤਾਲੀ ਹਜ਼ਾਰ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਕੋਈ ਚੱਕਰ ਨਹੀਂ ਗਾ।
ਪੰਦਰਾਂ ਕਿਲੋ ਦੁੱਧ, ਚੌਦਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਅਗਲੇ ਦੇ ਘਰ ਦੀ ਗਾਰੰਟੀ, ਕੋਈ ਥਣਾਂ ਨੂੰ ਵੀ ਹੱਥ ਨਾ ਲਾਵੇ। ਜੇ ਕਿਸੇ ਨੇ ਚੋ ਕੇ ਲੈ ਜਾਣੀ ਆ, ਤੜਕੇ ਆ ਜੇ, ਆਥਣੇ ਆ ਜੇ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ। ਮੁੱਲ ਇਹਦਾ ਚੁਤਾਲੀ ਹਜ਼ਾਰ, ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਉਹ ਭਾਵੇਂ ਇੱਕ ਨਗ ਲੈ ਲਓ ਤਾਂ ਵੀ ਹੋ ਜੂ, ਜੋੜੇ 'ਚ ਹੋਰ ਭੋਰਾ ਹਜ਼ਾਰ ਖੰਡ ਵੱਧ ਹੋ ਜੂ। ਚੁਤਾਲੀ ਹਜ਼ਾਰ ਮੁੱਲ, ਦੁੱਧ ਚੌਦਾਂ ਕਿਲੋ ਮਨਜਿੰਦਰਾ, ਚੌਦਾਂ ਕਿਲੋ ਦੁੱਧ ਕੰਡੇ ਵਾਲਾ, ਵੱਡੀ ਵਹਿੜ ਆ, ਇਹਨੂੰ ਇੰਨਾ ਦੁੱਧ ਕੀ ਕਹਿੰਦਾ ਕਰਮ ਵਾਲੀ ਨੂੰ, ਦੋ ਟਾਈਮ ਚਾਰ ਟਾਈਮ ਚੋ ਕੇ ਲੈ,
ਹਾਂਜੀ। ਘਰ ਦੇ ਇੱਕ ਇੱਕ ਮੈਂਬਰ ਤਾਂ ਕਹਿੰਦਾ ਵੀਹ ਦਿਨ ਹੋ ਗਏ ਸੂਈ ਨੂੰ, ਇੱਕ ਕਹਿੰਦਾ ਮਹੀਨਾ ਸਵਾ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਕੋਈ ਪਤਾ ਨਹੀਂ ਮੈਂ ਕਦੋਂ ਦੀ ਸੂਈ ਹੈ, ਟੀਕਾ ਭਰਾਇਆ, ਖਾਲੀ ਹੈ, ਗੱਭਣਾ, ਕੋਈ ਪਤਾ ਨਹੀਂ।
ਜਾਣੀ ਕਿ ਕੱਲ ਨੂੰ ਗੱਭਣ ਨਿਕਲ ਵੀ ਸਕਦੀ ਆ।
ਨਿਕਲ ਵੀ ਸਕਦੀ, ਮੈਂ ਤੁਹਾਨੂੰ ਕਹਿੰਦਾ ਵੀਹ ਦਿਨ ਹੋ ਗਏ ਸੂਈ ਨੂੰ, ਕੋਈ ਪਤਾ ਨਹੀਂ ਇਹਦਾ।
ਠੀਕ ਹੈ ਦੋਸਤੋ, ਇਹ ਗੱਲ ਕੀਤੀ ਲੱਖ ਰੁਪਏ ਦੀ। ਬਾਈ ਕਹਿੰਦਾ, ਇੱਕ ਬੰਦਾ ਉਹਨਾਂ ਦਾ ਕਹਿੰਦਾ ਵੀਹਾਂ ਦਿਨਾਂ ਦੀ ਸੂਈ ਹੈ, ਇੱਕ ਕਹਿੰਦਾ ਹਰ ਮਹੀਨਾ ਸਵਾ ਮਹੀਨਾ ਟੀਕਾ ਲੱਗੇ ਨੂੰ ਵੀ ਹੋ ਗਿਆ। ਕੱਲ ਨੂੰ ਇਹ ਗੱਭਣ ਨਿਕਲ ਆਉਂਦੀ ਆ, ਕੋਈ ਆਏ ਨਾ ਕਹੋ ਤਾਜੀ ਸੂਈ ਕਹਿ ਕੇ ਦੇਤੀ ਆ। ਉਹ ਤੁਹਾਨੂੰ ਪਹਿਲਾਂ ਹੀ ਗੱਲ ਦੱਸਦੀ ਆ ਕਿ ਦੋ ਗੱਲਾਂ, ਇੱਕ ਬੰਦਾ ਐਂ ਕਹਿੰਦਾ ਸੀ, ਇੱਕ ਐਂ ਕਹਿੰਦਾ ਸੀ। ਕੱਲ ਨੂੰ ਕੋਈ ਰੌਲੇ ਵਾਲੀ ਗੱਲ ਨਾ ਹੋਵੇ ਕਿ ਅਗਲਾ ਲੈ ਜੇ ਵੀਹਾਂ ਦਿਨਾਂ ਦੀ ਸੂਈ ਮੰਨ ਕੇ, ਤੇ ਉਹ ਇੱਕ ਬੰਦਾ ਕਹਿੰਦਾ ਕਿ ਇਹਦੇ ਟੀਕਾ ਵੀ ਧਰਾਇਆ ਵਾ ਤੇ ਉਹ ਕਿਤੇ ਗੱਭਣ ਨਿਕਲ ਜੇ, ਕੱਲ ਨੂੰ ਅਗਲਾ ਕਵੇ ਬਾਈ ਯਾਰ ਤੂੰ ਇਹ ਤਾਂ ਗੱਭਣ ਨਿਕਲ ਗਈ, ਤੂੰ ਕਹਿੰਦਾ ਤਾਜੀ ਸੂਈ ਆ। ਉਹ ਤਾਂ ਬਾਈ ਨੇ ਕਿਹਾ ਕੋਈ ਪਤਾ ਨਹੀਂ ਆਪਾਂ ਨੂੰ ਕਦੋਂ ਸੂਈ ਆ, ਹੋ ਸਕਦਾ ਟੀਕਾ ਲੱਗਿਆ ਹੋਵੇ ਤੇ ਗੱਭਣ ਰਹਿ ਜਾਓ, ਬਾਅਦ ਦੀਆਂ ਗੱਲਾਂ। ਮਨਜਿੰਦਰ ਆ ਇਹਦੇ ਬਾਰੇ ਵੀ ਦੱਸ ਦੇ, ਪੰਜ ਨੰਬਰ ਬਾਰੇ।
ਬਾਈ ਇਹ ਮਹੀਨੇ ਇੱਕ ਮਹੀਨਾ ਹੋ ਗਿਆ ਸੂਈ ਨੂੰ, ਆਪਣੀ ਤਾਂ ਸੱਤਰ ਤੇ ਮੰਨ ਕੇ ਸੱਠ ਬਾਹਠ ਚ ਪੈਂਦੀ ਆਪਾਂ ਨੂੰ ਤਾਂ, ਬਹੁਤ ਮਹਿੰਗੀ ਲਈ ਵੀ ਆ ਇਹ।
ਹੂੰ ਹੂੰ
ਤੇ ਤਿੰਨ ਲੱਖ ਸਾਨੂੰ ਸੋਲਾਂ ਕਿਲੋ ਡੱਬੇ ਮਾਰਨ ਵਾਲਾ ਦੁੱਧ ਹਾਜ਼ਰ ਅੱਜ।
ਕਿੰਨੇ ਦੀ?
ਇਹਦਾ ਚਾਲੀ ਹਜ਼ਾਰ ਚ ਕੋਈ ਪੰਜ ਲਾ ਦੋ ਪੰਜਾਹ ਲਾ, ਜਿੱਥੇ ਜੀ ਕੀਤਾ ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਦੁੱਧ ਕਿੰਨਾ?
ਦੁੱਧ ਸੋਲਾਂ ਕਿਲੋ ਅੱਜ ਹਾਜ਼ਰ ਆ।
ਸੋਲਾਂ ਕਿਲੋ ਬਾਈ ਕਹਿੰਦਾ ਤਿਆਰ ਹੈ। ਆਪਦੀ ਬਾਈ ਕਹਿੰਦਾ ਮਹਿੰਗੀ ਲਈ ਆ, ਚਾਰਾਂ ਥਣਾਂ 'ਚ ਲਈ ਆ। ਇਹ ਤਿੰਨ ਤਿੱਲ ਹੋ ਗਈ ਆ, ਇੱਕ ਥਾਣੇ ਦਾ ਦੁੱਧ ਹੁਣ ਹਟ ਗਿਆ, ਤਿੱਲ ਮੰਨ ਕੇ ਸੌਦਾ ਕਰੇ ਕੋਈ ਵੀ। ਸੋਲਾਂ ਕਿਲੋ ਦੁੱਧ ਹੈ, ਮੁੱਲ ਇਹਦਾ ਚਾਲੀ ਹਜ਼ਾਰ, ਕੋਈ ਪੰਜ ਲਾਓ ਪੰਜਾਹ ਲਾਓ, ਜਿੱਥੇ ਸੌਦਾ ਹੋ ਗਿਆ ਵੈੜ ਦੇ ਦੇਣੀ ਆ। ਦੁੱਧ ਸੋਲਾਂ ਕਿਲੋ ਹੈ। ਆ ਪੰਜਾਂ ਦੀ ਗੱਭਣ ਆ, ਗਿਆਰਾਂ ਕਿਲੋ ਦੁੱਧ ਆ, ਜਿੱਥੇ ਸੌਦਾ ਹੋ ਗਿਆ ਦੇ ਦੇਣੀ ਆ। ਇਹ ਥੱਲੇ ਅੱਠ ਕਿਲੋ ਦੁੱਧ ਆ, ਚਾਰਾਂ ਦੀ ਗੱਭਣ, ਜਿੱਥੇ ਸੌਦਾ ਹੋ ਗਿਆ ਦੇ ਦੇਣੀ ਆ। ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ, ਚੁਤਾਲੀ ਹਜ਼ਾਰ ਮੁੱਲ, ਕੋਈ ਪੰਜ ਲਾਓ ਪੰਜਾਹ ਲਾਓ, ਦਸ ਹਜ਼ਾਰ ਦਾ ਵੀਹ ਹਜ਼ਾਰ ਦਾ, ਜਿੱਥੇ ਸੌਦਾ ਗਿਆ ਵੈੜ ਦੇ ਦੇਣੀ ਆ। ਇੱਕ ਨੰਬਰ ਬਾਹਠ ਦੀ, ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਹੈ। ਚਾਰ ਵੱਡੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਫੋਨ ਲਾਓ। ਮਾਲ ਸਾਰਾ ਦੁੱਧ ਵਾਲਾ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ। ਦੋ ਗੱਭਣਾ ਤੋਕੜ ਆ, ਪੰਜਾਂ ਦੀ ਇੱਕ, ਚਾਰਾਂ ਦੀ ਡਾਕਟਰ ਲਿਆਓ, ਚੈੱਕ ਕਰਾ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।